ਅੰਜੀ ਬੀਤੀ ਕੀ ਨਾਮ ਹੈ ਤੇ ਕਿਹੜਾ ਪਿੰਡ ਮੇਰਾ ਨਾਮ ਜਗਜੀਤ ਸਿੰਘ ਜੀ ਬੀਕੇ ਜੂ ਮਾਲਵਾ ਸੂਨੀਅਰ ਮੀਤ ਪ੍ਰਧਾਨ ਮਾਲਵਾ ਜਥੇਬੰਦੀ ਜੀ ਕੀ ਗੱਲ ਹੋਇਆ ਧਰਨਾ ਲੱਗਿਆ ਅੱਜ ਸਾਨੂੰ ਜੀ 2 ਮਹੀਨੇ ਹੋ ਗਏ ਜੀ ਨਿਰੰਤਰ ਧਰਨਾ ਚੱਲਦੇ ਨੇ ਜੀ ਸਾਡਾ ਮਸਲਾ ਹੈ ਜੀ ਪਿੰਡ ਬਚਾਓ ਸੰਘਰਸ਼ ਕਮੇਟੀ ਦੇ ਨਾਂ ਤੇ ਜੀ ਕਿ ਪਿੰਡ ਬਚਾਉਣ ਵਾਸਤੇ ਅਸੀਂ ਵਿੱਢਣਾ ਵਿੱਢਾ ਹੋਇਆ ਜੀ ਸਾਡੀ ਗ੍ਰਾਮ ਪੰਚਾਇਤ ਬਣਨੀ ਚਾਹੀਦੀ ਹੈ ਸਾਡੀ ਪਿਛਲੀ ਸਰਕਾਰ ਨੇ ਸਾਡੀ ਅੱਗਿਆ ਸਾਨੂੰ ਵਿਸ਼ਵਾਸ ਤੋਂ ਲਏ ਬਣਾ ਧੱਕੇ ਨਾਲ ਇੱਥੇ ਬਣਾਤੀ ਗ੍ਰਾਮ ਨਗਰ ਪੰਚਾਇਤ ਨਗਰਪਾਲਿਕਾਤ ਨੇ ਸਾਨੂੰ ਬਹੁਤ ਵੱਡਾ ਦੁੱਖ ਹੈ ਜੀ ਅਸੀਂ ਪਿੰਡੂ ਲੋਕਾਂ ਵਾਹੀ ਕਰਨ ਵਾਲੇ ਲੋਕ ਆ ਪਰ ਸਾਨੂੰ ਤੋਂ ਸ਼ਹਿਰੀ ਧੱਕੇ ਨਾਲ ਬਣਾਉਂਦੇ ਆ ਜੀ ਕਿਸ ਤਰ੍ਹਾਂ ਦਾ ਨੁਕਸਾਨ ਕਰਦੇ ਇਹਦੇ ਬਹੁਤ ਵੱਡੇ ਨੁਕਸਾਨ ਹੈ ਜੀ ਨਾ ਤਾਂ ਅਸੀਂ ਕੋਈ ਖੁਲਣੀ ਵੀ ਨਹੀਂ ਬਣਾ ਸਕਦੇ ਮਕਾਨ ਤਾਂ ਪਾ ਸਕਦੇ ਹਾਂ ਜਦੋਂ ਅਸੀਂ ਕੋਈ ਮਿਸਤਰੀ ਨੂੰ ਸਾਦੇ ਆ ਮਜ਼ਦੂਰ ਲੈ ਕੇ ਪਹੁੰਚਦੇ ਆ ਮਗਰੇ ਐਡਾ ਫਰ ਨਾਲ ਲੈ ਕੇ ਵਗ ਜਾਂਦੇ ਆ ਦੱਸੋ ਇਹ ਪਰੋ ਟੈਕਸ ਦੋਸਤੋ ਅਸੀਂ ਕਿੱਥੋਂ ਭੱਗੇ ਟੈਕਸ ਅਸੀਂ ਕਮਜ਼ੋਰੇ ਲੋਕ ਮਸਾਂ 6-6 ਮਹੀਨੇ ਧਾਰ ਕਰਕੇ ਕਿਸੇ ਤੋਂ ਬੱਦਰੀ ਵਾਲੇ ਸਾਡੇ ਸਾਥ ਸਾਥ ਮਦਦ ਕਰੋਏ ਫਿਰਦੇ ਆ ਬ੍ਰੀਤੀ ਵਾਲੇ ਬੀਜ ਬਾਈ ਜੀ ਦੇ OPC ਮਸਾਂ ਕੋਈ ਲੱਖ ਰੁਪਏ ਦਾ ਕੋੜੜਾ ਖੜਾ ਕਰਦੇ ਆ 20000 ਰੁਪਏ ਦੇ ਟੈਕਸ ਦਾ ਲਾ ਕੇ ਖੜੀ ਜਾਂਦੇ ਹੋਰ ਵੀ ਨੁਕਸਾਨ ਕੋਈ ਨਹੀਂ ਬਹੁਤ ਵੱਡੇ ਨੁਕਸਾਨ ਹੈ ਜੀ ਸਾਡੀ ਮੇਨ ਮੰਗ ਜੀ ਨਰੇਗਾ ਸਕੀਮ ਦੀ ਜੀ ਸਭ ਤੋਂ ਪਹਿਲਾਂ 9 ਸਾਲ ਹੋ ਗਏ ਜੀ ਨਰੇਗਾ ਸਕੀਮ ਸਾਡੀ ਮਜ਼ਦੂਰ ਸਾਡੀ ਮਜ਼ਦੂਰ ਜਿਥੇ ਬੰਦੀਆਂ ਕਿਨ ਨੂੰ ਇਹ ਧਰਨਾ ਨਿਰੰਤਰ ਜਾਰੀ ਹੈ ਸਾਡੀ ਜਿਥੇ ਬੰਦੀਆਂ ਕਿਨ ਨੂੰ ਦੀ ਨਾਲ ਇਹਨਾਂ ਦੀ ਰਿਪੋਰਟ ਹੈ ਜਿਹੜੇ ਗ੍ਰਾਂਟ ਪ੍ਰਾਪਤ ਮੰਗੇ ਇਹਦੇ ਨਾਲ ਜਿਹੜੇ ਜਿਹੜੇ ਖਤਮ ਹੋ ਜਾਂਦੇ ਹਾਂ ਜੀ ਹਾਂ ਜੀ ਇਹਦੇ ਨਾਲ ਇਹਨਾਂ ਨੇ ਨਰੇਗਾ ਖਤਮ ਕਰੀਆ ਪਰ ਅਸੀਂ ਗਿੜਕ ਲਈ ਹੈ ਜੀ ਵੀ ਨਗਰਕ ਪੰਚਾਇਤ ਦੇ ਵਿੱਚ ਨਰੇਗਾ ਚੱਲਦੀ ਹੈ ਨਗਰ ਕਾਉਂਸਲ ਤੇ ਨਹੀਂ ਚੱਲਦੀ ਪਰ ਲੇਕਿਨ ਇਹਨਾਂ ਨੇ ਧੱਕੇ ਨਾਲ ਸਾਡੀ ਨਗਰ ਕਾਉਂਸਲ ਤੇ ਵੀ ਹੋ ਗਈ ਕੱਟ ਗਈ ਕਿਉਂਕਿ ਅੱਜ ਸਿਸ਼ੈਰੀ ਹੋਈ ਨਹੀਂ ਅਸੀਂ ਸੀ ਗ੍ਰੇਡ ਤਾਂ ਜੀ ਸੀ ਕੈਟਾਗਰੀ ਚਾ ਸੀ ਕੈਟਾਗਰੀ ਚ ਸਹਿਰੀ ਤੋਂ ਬਾਹਰ ਹੁੰਨੇ ਸੀ ਅਸੀਂ ਅਸੀਂ ਸਹਿਰੀ ਤੋਂ ਬਾਹਰ ਹੈ ਹਜੇ ਕਾਨੂੰਨਦੀਪ ਕਿਰਾ ਦੇ ਵਿੱਚ ਟੈਕਸ ਵੇ ਨਹੀਂ ਲੈ ਸਕਦੇ ਜੇ ਟੈਕਸ ਕਾਨੂੰਨਦੀਪ ਕਿਰਾ ਤੇ ਲੈ ਸਕਦੇ ਸਾਡੇ ਤੇ ਵੀ ਦਾਅਵੇ ਕਿਉਂ ਨਹੀਂ ਕਰਦੇ ਕਾਨੂੰਨਦੀਪ ਕਿਰਾ ਕਿਉਂ ਨਹੀਂ ਸਾਡੇ ਤੇ ਕਰਦੇ ਪਰ ਮੌਕੇ ਦਾ ਈਓ ਆਪਦਾ ਨਿਜੀ ਸਵਾਰ ਸਾਹਿਬ ਦੀ ਨਿਗੀ ਇਗੂ ਦੇ ਚੱਕਰ ਚ ਸਾਡੇ ਨਾਲ ਧੱਕੇਆਂ ਨੋਟਿਸ ਘੱਡਦਾ ਨੋਟਿਸ ਦੇ ਵਿੱਚ ਤੁਹਾਨੂੰ ਅੱਜ ਸਾਡੇ ਕੋਈ ਨੋਟਿਸ ਨਹੀਂ ਕੁਝ ਨਹੀਂ ਲਿਖਿਆ ਜੀ ਨੋਟਿਸ ਦੇ ਵਿੱਚ ਇੰਨੀ ਲਿਖਿਆ ਵੀ ਟੈਕਸ ਭਰੋ ਨਾ ਉਹਦੇ ਤੇ ਕੋਈ ਫੋਟਾਂ ਦਾ ਕਾ ਮਤਲਬ ਨਾ ਉਹਦੇ ਕੋਲੀ ਪੈਸੀ ਦਾ ਮਤਲਬ ਕੁਝ ਨਹੀਂ ਲਿਖਿਆ ਜੇਕਰ ਅਸੀਂ ਇੱਥੇ ਆਉਣੇ ਆ ਛੋਟਾ 60000 ਰੁਪਇਆ ਬਣਦਾ ਪਰੋ ਜੇ ਅਗਲਾ ਕਹੇ ਦੀ 40000 ਹੈ ਭਰ ਜਾ ਹੁਣ ਜਿਵੇਂ 2 ਮਹੀਨੇ ਹੋ ਗਏ ਤੁਹਾਨੂੰ ਬੈਠਾ ਨਾ ਕੋਈ ਸੁਣਵਾਈ ਨਹੀਂ ਕੋਈ ਸੁਣਵਾਈ ਨਹੀਂ ਹੋਜੀ ਉਲਟੇ ਉਲਟੇ ਸਾਨੂੰ ਅੰਦਰ ਬੈਠੇ ਜੇ ਕੋਈ ਸਾਡਾ ਸਾਥੀ ਕੋਈ ਸਰਟੀਫਿਕੇਟ ਬਣਾਉਣ ਕੋਈ ਪਿੰਡ ਦਾ ਕੋਈ ਜਾਂਦਾ ਉਹਨੂੰ ਉਹ ਗੱਲ ਕਰਦਾ ਵੀ ਜੀ 2 ਮਹੀਨੇ ਹੋ ਗਏ ਉਹ ਇਹਨਾਂ ਦਾ ਕੋਈ ਗੱਲ ਦਾ ਚੰਗਾ ਕੇ ਮਾੜਾ ਬੈਸੀ ਦਿਨ ਜਿੰਦਾਰ ਭਰਾ ਕਹਿੰਦਾ ਇਹ ਕਹਿੰਦੇ ਉਥੇ ਦੁੱਧ ਦੇ ਪਿੰਡ ਦੇ ਠੀਕ ਦਸਕਤ ਕਰਾ ਕੇ ਦੇ ਦੇਗੀ ਸਾਡੇ ਨਾਲ